ਦੂਜਾ ਸੂਆ ਚਾਲੀ ਲੀਟਰ ਵਾਲੀ ਗਾਂ ਮਿੱਤਰੋ। ਬਾਕੀ ਜਿਹੜੀ ਹੈਗੀ ਆ ਨਾ ਗਾਂ ਚੈੱਕ ਕਰ ਲਓ ਬਾਈ ਜਿਹੜੇ ਭਰਾ
ਚਵਾਈ ਦੇਖੋ ਤੁਸੀਂ, ਨੇੜੇ ਕਰ ਲਓ।
ਹਾਂ, ਇਹ ਦੋਨਾਂ ਹੱਥ ਨਾਲ ਮਰੀ ਤਰ੍ਹਾਂ। ਇਹ ਆਹ ਦੇਖ ਲਓ ਮਿੱਤਰੋ ਇਹਦੀ ਨਾ, ਆਹਾ ਹਾ, ਲੈ ਵੀ ਆਹ ਬੱਚੀ ਜਿਹਨੇ ਲੈਣੀ ਹੋਈ ਨਾ ਕੱਲੀ ਤੇ ਉਹ ਸੰਪਰਕ ਕਰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਪ੍ਰੀਤ ਅਮਰਗੜ੍ਹ ਵਾਲੇ ਕੋਲੇ ਪਹੁੰਚੇ ਹੋਏ ਆਂਗੇ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਨਾ ਇੱਕ ਜਮਾ ਤਾਜੀ ਸੂਈ ਹੋਈ ਬਹਿੜ ਦਿਖਾ ਦਾਂਗੇ। ਬਹਿੜ ਕਾਹਦੀ ਆ ਮਿੱਤਰੋ? ਜਮਾ ਬਣਿਆ ਤਣਿਆ ਛੋਟਾ ਹਾਥੀ ਆ। ਬਾਕੀ ਜਦੋਂ ਤੁਸੀਂ ਕੋਲੇ ਆਉਂਗੇ ਨਾ, ਮੇਰੀ ਕਹੀ ਗੱਲ ਜਿਵੇਂ ਮੈਂ ਤੁਹਾਨੂੰ ਕਹੀ ਆ ਵੀ ਛੋਟਾ ਹਾਥੀ, ਤੇ ਤੁਸੀਂ ਵੀ ਇਹ ਗੱਲ ਆਖੋਗੇ ਵੀ ਭਾਈ ਹਾਂ, ਬਹਿੜ ਦਾ ਕੱਦ ਕਾਠ ਜਿਹੜਾ ਹੈਗਾ ਨਾ ਪੂਰਾ ਡਬਲ ਆ। ਇੱਕ ਤਾਂ ਇਹ ਦਿਖਾ ਦਾਂਗੇ ਤੇ ਇੱਕ ਜਮਾ ਤਿਆਰ ਦੁੱਧ ਵਾਲੀ। ਬਾਈ ਗੁਰਪ੍ਰੀਤ ਕਹਿੰਦਾ ਨਾ ਇਹ ਗਾਂ ਥੱਲੇ ਹੁਣ ਨਾ ਤੀਹ ਕਿਲੋ ਦੁੱਧ ਜਮਾ ਤਿਆਰ ਆ। ਭਲਾ ਕੋਈ ਆ ਕੇ ਦੋ ਡੰਗ ਦੀ ਚਵਾਈ ਕਰਕੇ ਲੈ ਜੇ ਤੇ ਭਲਾ ਲੈ ਜੇ ਆਨਲਾਈਨ, ਪਰ ਦੁੱਧ ਦੀ ਜਿਹੜੀ ਹੈਗੀ ਗਰੰਟੀ ਰਹੂਗੀ। ਤੇ ਜਿਹੜੀ ਹੁਣ ਆ ਆ ਗਈ ਨਾ, ਆਪਾਂ ਇੱਥੋਂ ਜਾਣਕਾਰੀ ਲੈਣੀ ਸ਼ੁਰੂ ਕਰਾਂਗੇ। ਬਾਕੀ ਇਧਰਲੇ ਪਾਸੇ ਜਿਹੜੀਆਂ ਹੈਗੀਆਂ ਘਰ ਦੀਆਂ ਗਾਵਾਂ, ਉਹ ਵੀ ਮੈਂ ਤੁਹਾਨੂੰ ਦਿਖਾ ਦੇਣਾਗਾ। ਇਧਰਲੇ ਪਾਸੇ ਵਾਲੀਆਂ ਬਹਿੜਾਂ ਬਾਈ ਦੀਆਂ ਦੁੱਧ ਤੇ ਲਾਈਆਂ ਹੋਈਆਂ ਨੇ। ਤੇ ਇੱਕ ਤੁਹਾਨੂੰ ਨਾ ਸੱਚ ਹੋਰ ਜੇ ਗੱਲ ਕਰ ਲਈਏ ਨਾ, ਜਮਾ ਪ੍ਰੋਪਰ ਰਿਕਾਰਡ ਵਾਲੀ ਬਹਿੜ ਛੋਟੀ ਬੱਚੀ ਦਿਖਾਊਂਗਾ ਮੈਂ ਤੁਹਾਨੂੰ ਆਹਾ। ਤੇ ਆਹ ਬੱਚੀ ਵੀ ਬਾਈ ਕਹਿੰਦਾ ਆਪਾਂ ਦੇ ਦਾਂਗੇ। ਆਜੋ ਕਰਵਾਈਏ ਆਪਾਂ ਬਾਈ ਗੁਰਪ੍ਰੀਤ ਨਾਲ ਗੱਲਬਾਤ ਅਮਰਗੜ੍ਹ ਚਲਬੂਟੀ ਵਾਲੇ ਨਾਲ, ਤੇ ਬਾਕੀ ਜਿਹੜੀ ਜਾਣਕਾਰੀ ਦੇਊਗਾ ਨਾ ਬਾਈ, ਗੌਰ ਨਾਲ ਸੁਣ ਲਿਓ ਮਿੱਤਰੋ। ਤੇ ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਕਿਵੇਂ ਆ ਗੁਰਪ੍ਰੀਤ?
ਬਹੁਤ ਵਧੀਆ ਬਾਈ।
ਬਾਈ ਗੁਰਪ੍ਰੀਤ, ਜਿਹੜਾ ਆਪਣਾ ਪਿੰਡ ਆ ਗਿਆ ਹਨਾ?
ਪਿੰਡ ਅਮਰਗੜ੍ਹ ਬਾਈ, ਤੇ ਗੋਨਿਆਣਾ ਮੰਡੀ ਨੇੜੇ ਰਹਿੰਦੇ ਆ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਆਪਾਂ ਨੂੰ।
ਠੀਕ ਆ।
ਹਾਂਜੀ।
ਤੇ ਗੁਰਪ੍ਰੀਤ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਹਨਾ ਵੀ ਸੋਹਣੀ ਚੀਜ਼ ਚੰਗੀ ਚੀਜ਼ ਸਲਾਹੀ ਜਾਂਦੀ ਹੈ।
ਹਾਂਜੀ ਬਾਈ।
ਕੱਦ ਕਾਠ ਕੰਨੀਓ ਕਿਸੇ ਨੂੰ?
ਕੱਦ ਕਾਠ ਤਾਂ ਦੇਖ ਲਓ ਬਾਈ, ਛੇ ਫੁੱਟ ਦੇ ਲਗਭਗ ਹੈਗਾ।
ਠੀਕ ਹੈ।
ਤੇ ਦੂਜਾ ਸੂਆ ਸੂਈ ਆ।
ਤੇ ਹਾਂ,
ਸੂਈ ਇਹ ਕੱਲ ਸ਼ਾਮ ਜੇ ਨੂੰ ਸੂਈ ਆ।
ਕੱਲ ਸ਼ਾਮ ਦੀ ਸੂਈ ਹੈ, ਇੱਕ ਦਿਨ ਪੂਰਾ ਹੋ ਗਿਆ, ਮਗਰ ਬੱਚਾ?
ਹਾਂਜੀ, ਇੱਕ ਦਿਨ ਪੂਰਾ ਹੋ ਗਿਆ ਜੀ। ਮਗਰ ਬੱਚਾ ਜੀ।
ਠੀਕ ਆ। ਮੈਂ ਤੇਥੋਂ ਐ ਪੁੱਛ ਸਕਦਾ ਵੀ ਕਿੱਥੋਂ ਲੈਤੀ ਹੈ?
ਇਹ ਲੋਕਲੀ ਫਾਰਮ ਚੋਂ ਲਈ ਆ ਜੀ।
ਲੋਕਲ ਫਾਰਮ ਦੇ ਵਿੱਚੋਂ ਲੈਤੀ ਹੈ।
ਹਾਂਜੀ ਹਾਂਜੀ।
ਠੀਕ ਹੈ। ਇਹ ਇਹਦਾ ਕੋਈ ਰਿਕਾਰਡ ਬਈ ਜਿਹੜਾ?
ਰਿਕਾਰਡ ਦੇਖੋ ਜੀ, ਕਹਿਣ ਨੂੰ ਤਾਂ ਉਹਨਾਂ ਨੇ ਪੈਂਤੀ ਛੱਤੀ ਕਿਲੋ ਦੁੱਧ ਆਖਿਆ ਅਗਲਾ।
ਅੱਛਾ, ਪਹਿਲਣ ਦਾ?
ਹਾਂ, ਪਹਿਲਣ ਦਾ। ਅਗਲਾ ਜਿੰਨੀ ਮਰਜ਼ੀ ਮੰਨ ਲੇ, ਪੈਂਤੀ ਮੰਨ ਲੇ ਜਾਂ ਪੰਤਾਲੀ ਮੰਨ ਲੇ।
ਠੀਕ ਆ। ਹੁਣ ਦੂਜੇ ਸੂਏ ਤੇਰੀ ਆਸ ਮੁਤਾਬਕ ਕਿੰਨਾ ਪਾ ਸਕਦੀ ਹੈ?
ਠੀਕ ਆ। ਆਸ ਮੁਤਾਬਕ ਪੈਂਤੀ ਚਾਲੀ ਕਿਲੋ ਤਾਂ ਚਾਹੀਦਾ ਜੀ ਖੁੱਲਾ ਦੁੱਧ।
ਠੀਕ ਹੈ।
ਬਾਕੀ ਅਗਲਾ ਆਪਦੀ ਸੇਵਾ ਨਾਲ ਮੰਨ ਕੇ ਲੈ ਲੇ।
ਠੀਕ ਆ।
ਆਪਾਂ ਨਹੀਂ ਕਹਿੰਦੇ ਵੀ ਪੈਂਤੀ ਕਿਲੋ ਕੱਢੇ, ਅਗਲਾ ਵੀਹ ਵੀ ਚੋ ਸਕਦਾ ਤੇ ਚਾਲੀ ਵੀ ਚੋ ਸਕਦਾ।
ਠੀਕ ਆ।
ਹਾਂਜੀ।
ਮਤਲਬ ਆਪਣੀ ਜਿਹੜੀ ਗਾਰੰਟੀ ਰਹੂਗੀ?
ਆਪਣੀ ਗਾਰੰਟੀ ਤਾਂ ਆਪਣੇ ਘਰੇ ਮੰਨ ਲਓ ਜੇ ਆਪਾਂ ਪੰਦਰਾਂ ਦਿਨਾਂ ਨੂੰ ਦੁੱਧ ਚਵਾਉਣੇ ਆ, ਕੋਈ ਪੈਂਤੀ ਚਾਲੀ ਕਿਲੋ ਦੁੱਧ ਚਵਾ ਦਿਆਂਗੇ ਜੀ।
ਹਾਂ, ਠੀਕ ਹੈ। ਪਰ ਘਰ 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 ਦੀ ਠੀਕ ਹੈ।
ਪਰ ਘਰ ਦੀ ਗਾਰੰਟੀ ਰਹੂਗੀ ਜੀ, ਜਦੋਂ ਬਾਹਰ ਹੋ ਗਈ ਕੋਈ ਗਾਰੰਟੀ ਨਹੀਂ। ਸਾਹ ਵਾਲੀਆਂ ਚੀਜ਼ਾਂ ਇਹਨਾਂ ਦਾ ਕੀ ਪਤਾ ਜੀ।
ਠੀਕ ਹੈ, ਸਹੀ ਗੱਲ ਆ। ਅੱਛਾ, ਮਗਰ ਬੱਚਾ ਆ ਗਿਆ ਹਨਾ?
ਮਗਰ ਬੱਚਾ ਆ ਗਿਆ ਜੀ।
ਠੀਕ ਹੈ। ਤੇ ਇਹ ਹੁਣ ਖੋਲ ਤੇ ਆਪਾਂ ਤੋਰ ਕੇ ਦਿਖਾਈਏ ਲੇਵੇ ਦੀ। ਮੈਂ ਬੰਤਰ ਮੁੰਤਰ ਕੇ ਨਾ ਖੜੀ ਦੀ ਦਿਖਾ ਦਣਾ ਇਹ ਆ।
ਬਾਕੀ ਸੁਬਾਹ ਖਾਲੀ ਕਰੀ ਹੋਈ ਹੈ ਜੀ। ਬਾਕੀ ਹੁਣ ਮੈਂ ਪਾਸ ਕਰਕੇ ਲਿਆਇਆ ਤੁਰਤੀ, ਮੰਨ ਲਓ ਵੀ ਬਾਹਲਾ ਟਾਈਮ ਨਹੀਂ ਹੋਇਆ, ਡੂਢ ਦੋ ਘੰਟੇ ਹੋਇਆ ਆਈ ਨੂੰ।
ਠੀਕ ਹੈ। ਅੱਛਾ, ਠੀਕ ਆ। ਲੈ ਆਹ ਦੇਖ ਲਓ ਹੁਣ ਤੁਸੀਂ ਨਾ ਇਹ।
ਹਾਂ ਵੀ ਤਾਂ ਹੀ ਪਾਸਮ ਕੇ ਆਏ ਜੇ।
ਇਹ ਆ ਲੇਵਾ ਦੇਖ ਲਓ ਮਿੱਤਰੋ, ਜਿਹੜਾ ਤਿਆਰ ਕੀਤਾ ਕਰਮ ਵਾਲੀ ਨੇ ਨਾ, ਜਮਾ ਫਿੱਟ ਲੇਵੇ ਵਾਲੀ ਆ। ਹਜੇ ਤਾਂ ਨਾ ਜਿਵੇਂ ਤਾਜੀ ਸੂਈ ਆ, ਹਜੇ ਤਾਂ ਲੇਵੇ ਨੂੰ ਭਲੂਣ ਵੀ ਹੈ।
ਬਾਕੀ ਸੰਗਲ ਆਪਾਂ ਹੀ ਪਾਇਆ ਜੀ, ਬਾਕੀ ਸੰਗਲ ਆਪਾਂ ਹੀ ਪਾਇਆ, ਉੱਥੇ ਤਾਂ ਖੁੱਲੀ ਸੀਗੀ।
ਠੀਕ ਆ। ਲੈ ਹੁਣ ਮਿੱਤਰੋ ਆਹ ਦੇਖ ਲਓ, ਬਾਈ ਕਹਿੰਦਾ ਵੀ ਚਾਲੀ ਲੀਟਰ ਵਾਲੀ ਗਾਂ ਆ ਗਈ ਆਹ, ਤੇ ਹੁਣ ਨਾ ਚੌੜੀ ਧੌੜੀ ਉੱਤੋਂ ਦੇਖ ਲਓ, ਜਮਾ ਫੁੱਲ ਚੌੜੀ ਆ, ਫੁੱਲ ਸੋਹਣਾ ਲੇਵਾ। ਤੇ ਮਸ਼ੀਨ ਨਾਲ ਚੋਲਿਓ, ਹੱਥੀ ਚੋਲਿਓ, ਚਵਾਈ ਦੀ ਜਮਾ ਦੋਨੇ ਪ੍ਰਕਾਰ ਨਾਲ ਹੋਊਗੀ। ਤੇ ਇਹ ਨਾ ਇੱਕ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਇਹ ਬਹਿੜ ਕਿਵੇਂ ਲੱਗੀ। ਆਹ ਦੇਖ ਲਓ, ਪੂਰੀ ਸਮੀ ਪਲੀ, ਦੂਜਾ ਸੂਆ, ਚਾਲੀ ਲੀਟਰ ਵਾਲੀ ਗਾਂ ਮਿੱਤਰੋ। ਬਾਕੀ ਜਿਹੜੀ ਹੈਗੀ ਆ ਨਾ, ਇਹ ਵਜਨ ਵਜੂਦ ਜਿਹੜਾ ਇਹਦੇ ਚ ਬਹੁਤ ਜ਼ਿਆਦਾ ਚੰਗਾ। ਗੁਰਪ੍ਰੀਤ, ਵਜਨ ਵਾਲੀ ਤਾਂ ਕੋਈ ਥੋੜੀ ਹੈ ਨਹੀਂ।
ਵਜਨ ਵਾਲੀ ਥੋੜੀ ਨਹੀਂ ਜੀ, ਲੰਮੀ ਲੰਮੀ ਬਹੁਤ ਆ ਜੀ। ਬਾਕੀ
ਹਾਂ, ਇਹ ਖਿੱਚ ਕੇ ਲਿਜਾਂਦੀ ਆ, ਖੁੱਲੀ ਆਈ ਆ ਮਿੱਤਰਾ, ਹਨਾ?
ਖੁੱਲੀ ਆਈ ਆ ਜੀ।
ਨਹੀਂ, ਆਹ ਦੇਖਿਓ ਹੁਣ ਤੁਸੀਂ ਲੇਵੇ ਦੇ ਨਾੜਾਂ ਨੂੜਾਂ, ਬਾਕੀ ਥਣ ਦੇਖ ਲਓ ਲੇਵੇ ਨੂੰ ਜਿਹੜਾ ਲੱਗਿਆ, ਦੇਖਿਓ ਮਗਰ ਮੂਰ ਜਿਹੜਾ ਹੈਗਾ ਸਭ।
ਬਾਕੀ ਥੋੜੀ ਜਿਹੀ ਭਲੂਣ ਹੈਗੀ ਆ ਜੀ।
ਹਾਂ,
ਐ ਮੰਨ ਲਓ ਕੋਈ ਐ ਨਹੀਂ ਵੀ ਨਿਆਣਾ ਪਾਵੇ ਨਾ ਪਾਵੇ, ਮਸ਼ੀਨ ਤੇ ਚੋਲਿਓ, ਹੱਥੀ ਚੋਲਿਓ, ਇਹ ਮਰਜੀ।
ਠੀਕ ਹੈ। ਇਹਦਾ ਰੇਟ ਕੀ ਰਹੂਗਾ?
ਰੇਟ ਫੋਨ ਤੇ ਕਰਾਂਗੇ ਜੀ, ਜਾਇਜ਼ ਹੀ ਕਰਾਂਗੇ।
ਠੀਕ ਹੈ। ਤੇ ਜਿਹੜੀ ਤੇਰੀ ਆਹਾ ਗਾਂ ਆ ਗਈ, ਇਸ ਗਾਂ ਦਾ ਸੂਆ ਦੱਸ ਪਹਿਲਾਂ ਤਾਂ।
ਹਾਂਜੀ, ਇਹ ਤੀਜਾ ਸੂਆ ਸੂਈ ਆ ਜੀ,
ਤੀ ਕਿੰਨਾ ਚਿਰ ਹੋ ਗਿਆ ਇਹਨੂੰ?
ਇਹਨੂੰ ਮਹੀਨੇ ਤੋਂ ਥੋੜੇ ਦਿਨ ਉੱਤੇ ਹੋ ਗਏ ਜੀ।
ਠੀਕ ਆ। ਹੁਣ ਕਿੰਨਾ ਦੁੱਧ ਤਿਆਰ ਆ?
ਹੁਣ ਇਹਦੇ ਥੱਲੇ ਤੀਹ ਕਿਲੋ ਦੁੱਧ ਤਿਆਰ ਆ, ਅਠਾਈ ਕਿਲੋ ਮੰਨ ਕੇ ਲੈ ਲਿਓ।
ਠੀਕ ਆ।
ਹਾਂਜੀ,
ਤੇ ਜਿਵੇਂ ਮੈਂ ਕਿਹਾ ਸੀਗਾ ਵੀ ਭਾਈ ਇਹ ਚਵਾਈ ਕਰਕੇ ਲਿਜਾ ਸਕਦਾ,
ਚਵਾਈ ਕਰਕੇ ਲਿਜਾ ਸਕਦਾ ਜੀ, ਆਨਲਾਈਨ ਮੰਗਾਉਣੀ ਆਨਲਾਈਨ ਮੰਗਾ ਲੈਣਾ ਜੀ।
ਪਰ ਦੁੱਧ ਦੀ?
ਦੁੱਧ ਦੀ ਆਪਣੀ ਘਰ ਦੀ ਗਾਰੰਟੀ ਰਹੂਗੀ ਜੀ, ਬਾਕੀ ਸੇਵਾ ਦਾ।
ਠੀਕ ਆ।
ਠੀਕ ਆ।
ਬਾਕੀ ਤਾਂ ਇੱਥੇ ਆ ਕੇ ਆਦਾ ਚੋ ਕੇ ਲੈ ਜੇ,
ਹਾਂਜੀ, ਆਪਦਾ ਇੱਥੇ ਆ ਕੇ ਦੋ ਡੰਗ ਚੋਲੇ ਜੀ, ਸਾਰਾ ਕੁਛ ਮੂਹਰੇ ਚਵਾਈ ਚੂਈ ਇੱਕ ਨੰਬਰ ਆ, ਜਿਵੇਂ ਮਰਜ਼ੀ ਮੰਨ ਲਓ ਐ ਚੋਲੇ ਜੀ।
ਮੂਰੇ ਆਜੂ। ਠੀਕ ਹੈ। ਇਹ ਆ ਹਾਂ, ਇਹ ਦੋਨਾਂ ਹੱਥਾਂ ਨਾਲ ਮਾਰੀ ਤਾਰਾ।
ਚਵਾਈ ਦੇਖੋ ਤੁਸੀਂ, ਨੇੜੇ ਕਰ ਲਓ।
ਇਹ ਆਹ ਦੇਖ ਲਓ ਮਿੱਤਰੋ, ਇਹਦੀ ਨਾ ਆਈ ਕੋਈ ਗਾਂ ਬਿਠਾਉਂਦੀ ਆ ਇਹ ਆ।
ਬਾਕੀ ਤੜਕੇ ਜੀ ਸੱਤ ਵਜੇ ਚੋਈ ਐ, ਇਹ ਤਾਂ ਕੋਈ ਚਾਨ ਚੱਕ ਹੀ ਆਪਣਾ ਮੰਨ ਲਾ ਵੀ ਇਰਾਦਾ ਆ ਬਣ ਗਿਆ ਵੀ ਇਹ ਵੀ ਦਿਖਾ ਦਈਏ।
ਹਾਂ, ਠੀਕ ਹੈ।
ਅੱਗੇ ਇਧਰੋਂ ਦੇਖੋ ਤੁਸੀਂ, ਐ ਲੱਗਦਾ ਜਿਵੇਂ ਏਖੜ ਛੱਡੀ ਹੁੰਦੀ ਆ।
ਇਹ ਲੇਵਾ ਦਿਖਾ। ਸਹੀ ਗੱਲ ਆ ਮਿੱਤਰੋ, ਇੱਕ ਆ ਮੇਰੀ ਗਾਰੰਟੀ ਰਹੂਗੀ ਵੀਡੀਓ ਬਣਾਉਣ ਦਾ ਮਤਲਬ।
ਉਹਦਾ ਭਲਾ ਦੀ ਵੀਡੀਓ ਕਾਲ ਤੇ ਚੋਲੇ ਬੰਦਾ, ਕੋਈ ਚੱਕਰ ਨਹੀਂ ਆਪਾਂ ਨੂੰ।
ਮੈਂ ਨਾ ਤੁਹਾਨੂੰ ਦੱਸਾਂ ਗੱਲ ਵੀ ਪਹਿਲਾਂ ਪਾਈ ਸੀ ਸੇਵਕ ਕੋਲੇ ਵੀਡੀਓ, ਫਿਰ ਪਾਈ ਸੀ ਹੁਸਨਰ ਵਾਲੇ ਕੋਲੇ, ਤੈਨੂੰ ਪਤਾ ਲੱਗ ਗਿਆ, ਬਸ ਤੈਂ ਫੋਨ ਲਾ ਲਿਆ, ਹਨਾ?
ਹਾਂਜੀ ਹਾਂਜੀ ਹਾਂਜੀ, ਵਾਹ ਰੱਬੀ ਸਬੱਬੀ ਬਣ ਗਿਆ ਜੀ, ਬਸ ਉਹ ਬੈਠ ਕਰਕੇ ਹੀ ਬਣ ਗਿਆ।
ਹਾਂ, ਤੇ ਆ ਖੋਲ ਫਿਰ ਕਰਾ ਤੋੜ ਕੇ ਦਿਖਾਈਏ। ਤੇ ਇਹਦਾ ਰੇਟ ਕਿੰਨਾ ਰਹੂਗਾ?
ਰੇਟ ਵਾ ਫੋਨ ਤੇ ਜਾਇਜ਼ ਹੀ ਕਰ ਲਾਂਗੇ ਜੀ।
ਠੀਕ ਹੈ। ਆਹ ਦਾ ਤੀਹ ਲੀਟਰ ਦੁੱਧ ਦੀ ਗਾਰੰਟੀ ਵਾਲੀ ਬਹਿੜ ਦੇਖ ਲਓ।
ਹਾਂਜੀ ਹਾਂਜੀ, ਬਾ ਲੋ ਅਠਾਈ ਮੰਨ ਕੇ ਲੈ ਲੈ ਜੀ, ਕੋਈ ਮਰਜੀ।
ਠੀਕ ਹੈ। ਲੈ ਹੁਣ ਤੁਸੀਂ ਨਾ ਆਹ ਚੈੱਕ ਕਰ ਲਓ, ਲੇਵੇ ਦੀ ਤਾਂ ਨਾ ਜਮਾ ਐਨ ਪੂਰੀ ਵੀ ਜਮਾ ਯਾਰ ਪੰਡ ਲੇਵੇ ਵਾਲੀ ਆ। ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਦੁੱਧ ਵਾਲੀ ਬਹਿੜ ਜਮਾ ਤਿਆਰ, ਦੁੱਧ ਵਾਲਾ ਪਸ਼ੂ ਨਾ ਬਹੁਤ ਘੱਟ ਮਿਲਦਾ।
ਸਾਨੂੰ ਤਾਂ ਭਲਾਂ ਦੀ ਹੱਥ ਵੀ ਨਾ ਲਾਵੇ ਜੀ, ਆਪਣੀ ਗਾਰੰਟੀ ਹੋਊਗੀ, ਇਹ ਪੰਪ ਵਾਂਗੂ ਭਰੂਗੀ, ਕੋਈ ਧਾਰ ਇੱਕ ਪਰਸੈਂਟ ਵੀ, ਇੱਕ ਧਾਰ ਦਾ ਵੀ ਨਹੀਂ ਫਰਕ ਹੋਣਾ ਚਾਰੇ ਥਣਾਂ ਦਾ।
ਠੀਕ ਆ ਗੱਲ। ਠੀਕ ਹੈ, ਠੀਕ ਹੈ। ਇਹ ਆ ਦੇਖਿਓ ਮਿੱਤਰੋ, ਹੁਣ ਤੁਸੀਂ ਜਿਹੜੀ ਆਹ ਗਾਂ ਚੈੱਕ ਕਰ ਲਓ ਬਾਈ, ਜਿਹੜੇ ਪ੍ਰਧਾਨ ਨੇ ਜਿਹੜਾ ਦੁੱਧ ਚੋਣਾ ਨਾ, ਤੇ ਉਹ ਬੰਦਾ ਦੁੱਧ ਵਾਲੀ ਗਾਂ ਚੈੱਕ ਕਰ ਲੇ। ਪੂਰਾ ਸੋਹਣਾ ਲੇਵਾ ਹੈਗਾ ਕਰਮ ਵਾਲੀ ਦਾ, ਜਿੰਨਾ ਸਲਾਹ ਸਲਾਹ ਲਗੇ ਨਾ ਲੇਵਾ ਤਾਂ ਨਾ ਗੁਰਪ੍ਰੀਤ ਓਨਾ ਹੀ ਘੱਟ ਆ ਹਨਾ?
ਹਾਂਜੀ ਹਾਂਜੀ, ਬੱਚੇ ਤੋਂ ਬਗੈਰ ਆ ਜੀ।
ਠੀਕ ਆ, ਬੱਚਾ ਹੈ ਨਹੀਂ?
ਹਾਂ, ਬੱਚਾ ਹੈ ਨਹੀਂਗਾ।
ਹਾਂ, ਬੱਚਾ ਕੀ ਸੀ ਇਹਦੇ ਮਗਰ?
ਇਹਦੇ ਮਗਰ ਬੱਚੀ ਸੀਗੀ ਜੀ।
ਬੱਚੀ ਸੀਗੀ।
ਹਾਂਜੀ।
ਠੀਕ ਹੈ, ਤੇ ਬੱਚੀ ਫਿਰ ਕਿਵੇਂ?
ਬੱਚੀ ਆਪਾਂ ਦੇਤੀ ਸੀਗੀ ਜੀ।
ਬੱਚੀ ਦੇਤੀ ਸੀ।
ਆਪਾਂ ਦੇਤੀ ਸੀ।
ਵੈਰੀ ਗੁੱਡ, ਆ ਬਣੀ ਆ ਨਾ ਗੱਲ।
ਹਾਂਜੀ।
ਤੇ ਫਿਰ ਮੈਨੂੰ ਐਂ ਦੱਸ ਦੇ ਵੀ ਜਿਹੜੀ ਤੇਰੀ ਹੁਣ ਆਹ ਬੱਚੀ ਦੇਣੀ ਆ ਤੂੰ, ਇਹਦਾ ਰੇਟ ਕਿੰਨਾ ਕਰਤਾ ਫਿਰ?
ਕਿਹੜੀ ਦਾ ਜੀ?
ਇਹਦਾ।
ਫੋਨ ਤੇ ਕਰ ਲਾਂਗੇ ਜੀ। ਜਾ ਜੀ।
ਤੇ ਜਿਹੜੀ ਤੇਰੀ ਆਹ ਬੱਚੀ ਆ ਹਨਾ, ਇਹ ਬੱਚੀ ਕਿਹੜੇ ਸੀਮਨ ਦੀ ਆ?
ਇਹ A B S ਦਾ ਸਪਾਈਕ ਸੀਮਨ ਆ ਜੀ, ਉਹਦੀ ਆ ਜੀ।
ਠੀਕ ਹੈ, ਤੇ ਇਹ ਫਿਰ ਇਹਦੀ ਮਾਂ ਦਾ ਰਿਕਾਰਡ ਰਿਕੂਡ?
ਇਹਦੀ ਮਾਂ ਥੱਲੇ ਪੱਚੀ ਲੀਟਰ ਦੁੱਧ ਆਪਣੇ ਕੋਲੇ ਮੌਜੂਦ ਆ, ਉਹ ਬੈੜ ਖੜੀ ਆ।
ਜਿਹੜੀ ਉਹ ਖੜੀ ਆ?
ਹਾਂ, ਪਹਿਲਣ ਬੈੜ ਆ ਜੀ।
ਠੀਕ ਹੈ, ਤੇ ਖੁੱਲੀ ਫਿਰ ਕਰਾਂ ਇਹ ਆਪਾਂ ਦਿਖਾਈਏ, ਤੇ ਇਹਦਾ ਭਾਅ ਭੂ ਫਿਰ ਕਿੰਨਾ ਕੁ ਕਰੇਗਾ?
ਭਾ ਜਾਇਜ਼ ਹੀ ਕਰ ਲਾਂਗੇ ਜੀ, ਫੋਨ ਤੇ ਕਰ ਲਾਂਗੇ ਬਸ।
ਠੀਕ ਹੈ, ਲੈ ਵੀ ਪਿੰਕ ਨੋਜ਼ ਵਾਲੀ ਬੱਚੀ ਹੈ, ਜੇ ਕਿਸੇ ਨੇ ਬੱਚੀ ਲੈਣੀ ਹੋਈ ਬਾਈ ਨੂੰ।
ਬਾਕੀ ਚਾਰ ਹੀ ਥਣ ਆ ਜੀ, ਚਾਰੇ ਥਣ ਗੁਲਾਬੀ ਆ।
ਅੱਛਾ,
ਤੇ ਪੱਚੀ ਕੁ ਦਿਨ ਉਮਰ ਆ ਜੀ ਇਹਦੀ, ਪੱਚੀ ਕੁ ਦਿਨਾਂ ਦੀ ਉਮਰ ਆ ਜੀ।
ਇਹ ਆ ਦੇਖਿਓ ਹੈ। ਲੈ ਵੀ ਆਹ ਦੇਖ ਲਓ, ਪੱਚੀ ਕੁ ਦਿਨਾਂ ਦੀ ਬੱਚੀ ਆ ਬਾਈ ਕੋਲੇ ਮਿੱਤਰੋ, ਤੇ ਛਾਲਾਂ ਛਪਟੇ ਦੇਖ ਲਓ, ਤੇ ਸਮੀ ਪਲੀ ਆ, ਗੁਲਾਬੀ ਥਣ ਆ। ਇਹ ਲਿਆ ਕਰਾਂ, ਪਿੰਕ ਨੋਜ਼ ਵਾਲੀ ਬੱਚੀ ਆ ਗਈ ਮਿੱਤਰੋ। ਆਹਾ ਹਾ, ਲੈ ਵੀ ਆਹ ਬੱਚੀ ਜਿਹਨੇ ਲੈਣੀ ਹੋਈ ਨਾ ਕੱਲੀ, ਤੇ ਉਹ ਸੰਪਰਕ ਕਰ ਲਿਓ ਬਾਈ ਨੂੰ। ਨਹੀਂ ਤੇਰੀ ਆਹ ਜਿਹੜੀ ਬੱਚੀ ਹੈ ਨਾ, ਲੈ ਓਏ ਲੈ ਚੰਗੀ ਬਣੂ ਹਨਾ?
ਹਾਂਜੀ ਹਾਂਜੀ
ਹੈ ਗੁਰਪ੍ਰੀਤ, ਚੰਗੀ ਬਣ।
ਹਾਂਜੀ ਬਾਈ, ਚੰਗੀ ਬਣੂਗੀ।
ਹਾਂ ਨਹੀਂ ਚੰਗੀ ਆ। ਬਾਕੀ ਪਿੱਠੇ ਪਿੱਛੇ ਤੋਂ ਇੱਥੋਂ ਚੈੱਕ ਕਰ ਲਓ ਤੁਸੀਂ ਪਿੱਛੇ ਤੋਂ ਨਾ।
ਬਾਕੀ ਆ ਥਣ ਦੇਖ ਲਓ ਇੱਥੋਂ ਦੀ,
ਲਿਆ।
ਗੁਲਾਬੀ ਹੈ ਜੀ ਥਣ ਚਾਰੇ ਇੱਕੋ ਜਿਹੇ ਆ।
ਹਾਂ ਹਾਂ ਹਾਂ। ਅੱਛਾ ਗੁਰਪ੍ਰੀਤ, ਫੋਨ ਨੰਬਰ ਕਿੰਨਾ ਤੇਰਾ?
ਚੁਰਾਨਵੇਂ ਸੱਤ ਸੌ ਚੁਰਾਸੀ ਜੀ, ਪਚਵੰਜਾ ਤਿੰਨ ਸੌ ਦੋ।
ਠੀਕ ਆ, ਤੇ ਹੋਰ ਨਗ ਤਾਂ ਨਹੀਂ ਕੋਈ ਆਪਣੇ ਕੋਲੇ ਆਉਣ ਜਾਣ ਵਾਲਾ ਕੋਈ?
ਹਾਂਜੀ। ਹੋਰ ਆਪਣੇ ਦੂਜੇ ਘਰੇ ਬੱਚੀ ਖੜੀ ਆ ਜੀ, ਮੰਨ ਲਓ ਵੀ ਉਹ ਦੋ ਦੰਦ ਬੱਚੀ ਹੋ ਗਈ, ਪੰਦਰਾਂ ਕੁ ਦਿਨਾਂ ਦਾ ਟੀਕਾ ਭਰਾਇਆ, ਉਹ ਵਿੱਚ ਆਪਾਂ ਵੀਡੀਓ ਲਾ ਦਿਆਂਗੇ ਮਾੜੀ ਜਿਹੀ।
ਅੱਛਾ ਠੀਕ ਆ, ਦੂਜੇ ਘਰੇ ਖੜੀ ਆ।
ਦੂਜੇ ਘਰੇ ਖੜੀ ਆ ਆਪਣੀ। ਹਾਂਜੀ
ਚਲੋ ਉਹ ਵੀ ਮਤਲਬ ਤੈਨੂੰ ਫੋਨ ਲਾ ਦੇਣਗੇ, ਤੂੰ ਵੀਡੀਓ ਪਾ ਦੀ ਅਗਲੇ ਨੂੰ।
ਹਾਂਜੀ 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 ਹਾਂ, ਵੀਡੀਓ ਪਾ ਦਾਂਗੇ ਜੀ।
ਠੀਕ ਹੈ, ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰੇ। ਤੇ ਲੋ ਵੀ ਇਹ ਸੀ ਬਾਈ ਗੁਰਪ੍ਰੀਤ ਪਿੰਡ ਅਮਰਗੜ੍ਹ ਝਲਵੂਟੀ ਤੋਂ। ਜਿਹੜੇ ਭਰਾਵਾਂ ਨੇ ਆਹ ਗਾਵਾਂ ਫਾਰਮ ਦੇ ਵਿੱਚ ਰੱਖਣੀਆਂ, ਸੰਪਰਕ ਕਰ ਲਿਓ। ਗਾਵਾਂ ਜਿਹੜੀਆਂ ਹੈਗੀਆਂ ਨਾ ਪੂਰੀਆਂ ਚੰਗੀਆਂ ਆ ਗਈਆਂ।
ਦੋਨੇ ਹੀ ਫਾਰਮ ਵਾਲੀਆਂ ਗਾਂਆਂ ਜੀ।
ਹਾਂ,
ਆਹ ਤਾਂ ਮੰਨ ਲਓ ਪੇਕਾ ਪਚਾਊਗੀ, ਛੋਟੇ ਹਾਥੀ 'ਚ ਤਾਂ ਆਉਂਦੀ ਨਹੀਂ ਇਹ।
ਨਹੀਂ ਆਉਂਦੀ।
ਹਾਂਜੀ।
ਲੈ ਵੀ ਬਾਈ ਕਹਿੰਦਾ ਨਾ ਆਹ ਤਾਂ ਪਿਕਅਪ ਦੇ ਵਿੱਚ ਜਾਊਗੀ, ਛੋਟੇ ਹਾਥੀ ਵਾਲਾ ਤਾਂ ਕੰਮ ਹੀ ਹੈ ਨਹੀਂਗਾ। ਤੇ ਕਰਿਓ ਕਰਾ ਚੈੱਕ, ਕਰਿਓ ਕਰਾ ਤਸੱਲੀ ਇੱਥੇ ਆ ਕੇ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਆ ਵੱਧ ਤੋਂ ਵੱਧ।